ਬਹੁਤ ਚੀਜ਼ਾਂ ਵਧੀਆ ਵੀ ਸਿੱਖਣ ਨੂੰ ਵੀ ਨੇ। ਜਿਹੜੀ ਹੁਣ 4 ਆ, ਇਹਦੇ ਵਿੱਚ ਬਹੁਤ ਵਧੀਆ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਜ਼ਰੂਰ ਦੇਖਣੀ ਚਾਹੀਦੀ ਆ।
ਜਿਹੜਾ ਦਿਖਾਇਆ ਗਿਆ, ਉਹਦੇ ਕਰਕੇ ਬਹੁਤ ਡਿਵੋਰਸ ਹੁੰਦੇ ਨੇ ਹਨਾ, ਉਹ ਚੀਜ਼ ਇਹਦੇ ਵਿੱਚ ਵਿਖਾਈ ਗਈ ਆ ਵੀ ਡਰਿੰਕ ਕਰਕੇ ਡਿਵੋਰਸ ਨਹੀਂ ਹੋਣੇ ਚਾਹੀਦੇ, ਸੁਧਾਰਨਾ ਚਾਹੀਦਾ ਇੱਕ ਦੂਸਰੇ ਨੂੰ।
ਨਸ਼ੇ ਖਿਲਾਫ, ਨਸ਼ੇ ਬਾਰੇ ਆਪਾਂ ਨੂੰ ਸਮਝਾਇਆ ਗਿਆ, ਠੀਕ ਹੈ, ਸਾਰਾ ਕੁਝ ਹੈ, ਫੈਮਿਲੀਜ਼ ਹੈ, ਠੀਕ ਹੈ, ਹਾਸਾ ਮਜ਼ਾਕ, ਹਾਸਾ ਠੱਠਾ ਸਭ ਕੁਝ ਹੈ। ਦੇਖੋ, ਮੇਨ ਜੋ ਟੌਪਿਕ ਹੈ ਉਹ ਸਿਰਫ ਨਸ਼ਾ, ਨਸ਼ੇ ਵਾਸਤੇ।
ਐਮੀ ਵਿਰਕ ਤੇ ਸੋਨਮ ਬਾਜਵਾ ਦੀ ਜੋੜੀ ਹੈ ਨਾ, ਮੈਨੂੰ ਤਾਂ ਸ਼ਾਹਰੁਖ ਖਾਨ ਤੇ ਕਜੋਲ ਦੀ ਜੋੜੀ ਯਾਦ ਆਉਂਦੀ ਹੈ। ਐਵਰਗ੍ਰੀਨ ਜੋੜੀ ਹੈ, ਜਿੰਨੀ ਮਰਜ਼ੀ ਫਿਲਮਾਂ ਦੇਖ ਲਓ, ਐਕਟਿੰਗ ਇੰਨੀ ਜ਼ਬਰਦਸਤ ਕਰਦੇ। ਦੇਖੋ, ਬਾਲੀਵੁੱਡ 'ਚ ਵੀ ਰਾਜ ਕਰ ਰਿਹਾ ਹੈ।
ਸੋ ਤੁਸੀਂ ਨਿੱਕਾ ਜੈਲਦਾਰ ਅੱਜ ਦੇਖੀ ਆ 4, ਪਹਿਲੀ ਇਹ ਫਿਲਮ ਜਿਹਦੇ ਚਾਰ ਪਾਰਟ ਬਣੇ ਨੇ। ਪਹਿਲਾਂ ਕਿੱਦਾਂ ਲੱਗੀ ਫਿਲਮ?
ਸਰ, ਬਹੁਤ ਅੱਛੀ ਮੂਵੀ ਹੈ ਜੀ। ਮਤਲਬ ਸਾਰਿਆਂ ਦੇ ਕਰੈਕਟਰ ਬਹੁਤ ਹੀ ਵਧੀਆ ਰਹੇ ਨੇ ਤੇ ਫਨੀ ਵੀ ਮੂਵੀ ਹੈ, ਥੋੜੀ ਇਮੋਸ਼ਨਲ ਵੀ ਹੈ, ਮਤਲਬ ਹਾਰਟ ਟੱਚਿੰਗ ਜੀ ਹੈਗੀ ਆ। ਬਹੁਤ ਅੱਛੀ ਮੂਵੀ ਹੈ ਜੀ, ਬਹੁਤ ਸੋਹਣੀ ਬਣਾਈ ਆ।
ਜਿਵੇਂ ਕਈ ਲੋਕ ਵੈਸੇ ਹੀ ਉਵੇਂ ਹੀ ਚੀਜ਼ਾਂ ਨੂੰ ਕੰਟਰੋਵਰਸੀ 'ਚ ਪਾ ਰਹੇ ਨੇ, ਸਰਟੀਫਿਕੇਟ ਦੇਣ ਲੱਗ ਜਾਂਦੇ ਨੇ, ਪਰ entertainment ਨੂੰ entertainment ਨਾਲ ਹੀ ਦੇਖਣਾ ਚਾਹੀਦਾ। ਤੁਹਾਨੂੰ ਕਿੱਦਾਂ ਲੱਗਿਆ?
ਬਿਲਕੁਲ ਬਿਲਕੁਲ ਜੀ, ਬਹੁਤ ਚੀਜ਼ਾਂ ਵਧੀਆ ਵੀ ਸਿੱਖਣ ਨੂੰ ਵੀ ਨੇ। ਜਿਹੜੀ ਹੁਣ 4 ਆ, ਇਹਦੇ ਵਿੱਚ ਬਹੁਤ ਵਧੀਆ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਜ਼ਰੂਰ ਦੇਖਣੀ ਚਾਹੀਦੀ ਆ। ਬਹੁਤ ਵਧੀਆ ਮੂਵੀ ਹੈ ਜੀ। ਹਾਂਜੀ।
ਹਾਂ ਸਰ, ਸਾਨੂੰ ਵੀ ਸਰ ਬਹੁਤ ਵਧੀਆ ਲੱਗੀ ਜੀ। ਜਿਹੜਾ ਬਲਕਿ ਉਹਦਾ ਡਰਿੰਕ ਦਾ ਰੋਲ ਕਰਿਆ ਜੀ, ਡਰਿੰਕ ਦਾ ਵੀ ਲੇਡੀ ਦਾ ਇਦਾਂ ਕਰਿਆ ਜਾਂਦਾ, ਇਦਾਂ ਕਰਿਆ ਜਾਂਦਾ, ਵੀ ਦਾਰੂ ਛੱਡਣੀ ਚਾਹੀਦੀ ਹੈ ਸਰ, ਉਹ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ। ਬਹੁਤ ਅੱਛਾ ਲੱਗਿਆ ਸਰ, ਬਹੁਤ ਮਨ ਨੂੰ ਸਕੂਨ ਮਿਲਿਆ। ਔਰ ਜਦੋਂ ਸੋਨਮ ਬਾਜਵਾ ਦਾ ਰੋਲ ਹੈ ਜੋ ਜੀ ਸਰ, ਉਹਦੇ ਵਿੱਚ ਆਪਣਾ ਨਿੱਕਾ ਜੈਲਦਾਰ ਜੀ ਇਮੋਸ਼ਨਲ ਹੁੰਦੇ ਨੇ, ਉਹਨੂੰ ਪਿਆਰ ਕਰਦੇ ਨੇ ਹਨਾ ਜੀ, ਉਹ ਸਾਨੂੰ ਚੀਜ਼ ਬਹੁਤ ਅੱਛੀ ਲੱਗੀ ਸਰ, ਬਹੁਤ ਘੈਂਟ ਲੱਗੀ ਜੀ, ਘੈਂਟ ਗੱਲਬਾਤ ਜੀ ਸਰ।
ਮਤਲਬ ਸਰ, ਡਰਿੰਕ ਦਾ ਰੋਲ ਜਿਹੜਾ ਦਿਖਾਇਆ ਗਿਆ, ਉਹਦੇ ਕਰਕੇ ਬਹੁਤ ਡਿਵੋਰਸ ਹੁੰਦੇ ਨੇ ਹਨਾ, ਉਹ ਚੀਜ਼ ਇਹਦੇ ਵਿੱਚ ਵਿਖਾਈ ਗਈ ਆ ਵੀ ਡਰਿੰਕ ਕਰਕੇ ਡਿਵੋਰਸ ਨਹੀਂ ਹੋਣੇ ਚਾਹੀਦੇ, ਸੁਧਾਰਨਾ ਚਾਹੀਦਾ ਇੱਕ ਦੂਸਰੇ ਨੂੰ। ਹਾਂਜੀ।
ਮਤਲਬ ਪਰਿਵਾਰ ਹੀ ਪਰਿਵਾਰ ਨੂੰ ਸੁਧਾਰ ਸਕਦਾ ਜਿਵੇਂ।
ਬਿਲਕੁਲ ਸਰ, ਹਾਂਜੀ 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 ਜੀ, ਪਰਿਵਾਰ ਕਰਕੇ।
ਉਹ ਚੀਜ਼ ਨੈਗੇਟਿਵ ਵੇ ਨੂੰ ਤੁਸੀਂ ਲੋਕਾਂ ਨੇ ਇੰਨੀ ਕੁ ਚੀਜ਼ ਨੂੰ ਦੇਖ ਕੇ ਲੋਕ ਫੈਲਾ ਦਿੰਦੇ ਨੇ, ਪਰ ਜੋ ਅਸਲੀਅਤ ਕਹਾਣੀ ਤੇ 2-2.5 ਘੰਟਿਆਂ ਦੀ ਹੁੰਦੀ ਹੈ, 1-1.5 ਮਿੰਟ ਨੂੰ ਲੋਕੀ ਕਹਿਣ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਜੋ ਐ ਜਿਵੇਂ ਮਤਲਬ ਕਿ ਲੇਡੀ ਨੂੰ ਸਰ ਨੀਚੇ ਦਬਾਇਆ ਜਾਂਦਾ ਸੀ ਨਾ, ਵੀ ਦਾਰੂ ਪੀ ਕੇ ਇਦਾਂ ਕੁੱਟਿਆ ਜਾਂਦਾ ਜੀ, ਇਦਾਂ ਮਾਰਿਆ ਜਾਂਦਾ, ਉਸ ਲੈਵਲ ਨੂੰ ਸਰ ਇਹ ਮਤਲਬ ਸਾਨੂੰ ਬਹੁਤ ਵਧੀਆ ਲੱਗਿਆ ਜੀ ਇਹ ਚੀਜ਼ ਵੀ ਉਹਨੂੰ ਉੱਪਰ ਚੱਕਿਆ ਗਿਆ ਜੀ। ਹਾਂਜੀ, ਲੇਡੀ ਨੂੰ ਬਹੁਤ ਉੱਪਰ ਚੱਕਿਆ ਗਿਆ ਵੀ ਦਾਰੂ ਨਸ਼ੇ ਛੱਡਣੇ ਚਾਹੀਦੇ ਨੇ ਜੀ। ਬਹੁਤ ਵਧੀਆ ਲੱਗਿਆ ਸਰ, ਸਾਡੇ ਮਨ ਨੂੰ ਬਹੁਤ ਸਕੂਨ ਮਿਲਿਆ ਜੀ।
ਸਾਰਿਆਂ ਨੂੰ ਜ਼ਰੂਰ ਦੇਖਣ ਜਾਣਾ ਚਾਹੀਦਾ ਜੀ।
ਆਪਣੀ ਕਿੱਦਾਂ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਜੀ। ਅਸੀਂ ਹੁਣ ਪਹਿਲੀ ਤੋਂ ਲੈ ਕੇ 4 ਤੱਕ ਦੇਖੀ ਹੈ, ਦੇਖੀ ਹੈ ਜੀ। ਫਿਲਮ ਫੁੱਲ ਇੰਜੋਇਮੈਂਟ ਹੈ, ਠੀਕ ਹੈ, ਪਰਿਵਾਰਕ ਫਿਲਮ ਹੈ ਜੀ, ਬਹੁਤ ਅੱਛੀ ਫਿਲਮ ਹੈ। ਹੁਣ ਵੀ ਅਸੀਂ ਪੂਰਾ ਇੰਜੋਇਮੈਂਟ ਕਰਕੇ ਆਏ ਹਾਂ।
ਮਤਲਬ ਪਹਿਲੀ, ਦੂਜੀ, ਤੀਜੀ, ਚੌਥੀ ਵੀ ਮਤਲਬ ਕਾਮਯਾਬ ਹੈ?
ਮੈਂ ਕਿਹਾ ਜੀ, ਉਹਨਾਂ ਤੋਂ ਵੀ ਜ਼ਿਆਦਾ ਕਾਮਯਾਬ।
ਉਹਨਾਂ ਤੋਂ ਜ਼ਿਆਦਾ ਕਾਮਯਾਬ।
ਬਹੁਤ ਹੈ। ਐਮੀ ਵਿਰਕ ਭਾਜੀ ਦੀ ਐਕਟਿੰਗ ਹੈ, ਸੋਨਮ ਬਾਜਵਾ ਦੀ ਐਕਟਿੰਗ ਹੈ, ਸਾਰੇ ਜਿਨ੍ਹਾਂ ਦੇ ਕਰੈਕਟਰ ਸਭ ਵੱਖ-ਵੱਖ ਨਿਭਾਏ ਨੇ ਵੱਖ-ਵੱਖ ਭੂਮਿਕਾ 'ਚ, ਉਹ ਸਭ ਤੋਂ ਇੱਕ ਤੋਂ ਇੱਕ ਹੈ।
ਮਤਲਬ ਜਿਵੇਂ ਲੋਕ ਜਿਵੇਂ ਥੋੜੀ ਕਿ ਉਹ ਕਲਿੱਪ ਵੇਖ ਕੇ ਉਹ ਦੇਣ ਲੱਗ ਜਾਂਦੇ ਨੇ ਫਲਾਣਾ, ਪਰ ਮੈਂ ਕਈਆਂ ਨਾਲ ਗੱਲ ਕੀਤੀ, ਕਹਿੰਦੇ ਪਰ ਸਾਰੀ ਜਦੋਂ ਫਿਲਮ ਵੇਖੋਗੇ ਨਾ, ਤੁਹਾਨੂੰ ਫਿਰ ਸੱਚਾਈ ਪਤਾ ਲੱਗਦੀ ਫਿਲਮ ਹੈ ਕਿਹੜੇ ਪਾਸੇ ਲੈ ਕੇ ਜਾਂਦੀ ਹੈ।
ਦੇਖੋ, ਫਿਲਮ ਲੈ ਕੇ ਤਾਂ ਇੱਧਰ ਪਾਸੇ ਜਾਂਦੇ ਵੀ ਨਸ਼ੇ ਖਿਲਾਫ, ਨਸ਼ੇ ਬਾਰੇ ਆਪਾਂ ਨੂੰ ਸਮਝਾਇਆ ਗਿਆ, ਠੀਕ ਹੈ, ਸਾਰਾ ਕੁਝ ਹੈ, ਫੈਮਿਲੀਜ਼ ਹੈ, ਠੀਕ ਹੈ, ਹਾਸਾ ਮਜ਼ਾਕ, ਹਾਸਾ ਠੱਠਾ ਸਭ ਕੁਝ ਹੈ। ਦੇਖੋ, ਮੇਨ ਜੋ ਟੌਪਿਕ ਹੈ ਉਹ ਸਿਰਫ ਨਸ਼ਾ, ਨਸ਼ੇ ਵਾਸਤੇ ਵੀ ਨਸ਼ਾ ਤਿਆਗੋ, ਠੀਕ ਹੈ, ਇਹਦੇ ਵਾਸਤੇ।
ਪਰਿਵਾਰਿਕ ਹੈ, ਮਤਲਬ ਕੋਈ ਉਹ ਨਹੀਂ ਹੈ?
ਨਹੀਂ, ਐਸਾ ਕੁਝ ਵੀ ਨਹੀਂ ਹੈਗਾ। ਲੋਕਾਂ ਨੇ ਹਊਗਾ ਬਣਾ ਲਿਆ ਸੀ, ਇੰਸਟਾ ਤੇ ਰੀਲਾਂ ਪਾਉਣ ਲੱਗ ਤੇ ਇਦਾਂ ਵਿਰੋਧ ਕਰਨ ਲੱਗ ਸੀ। ਨਹੀਂ, ਐਵੇਂ ਦਾ ਕੁਝ ਵੀ ਨਹੀਂ ਹੈਗਾ। ਦੇਖੋ, ਇਹ ਤਾਂ ਕਰੈਕਟਰ ਹੈ ਇੱਕ, ਇਹ ਕਿਹੜਾ ਅਸਲੀਅਤ ਹੈ? ਇਹ ਕਿ ਐਜ਼ ਕਰੈਕਟਰ ਹੈ, ਜਿਵੇਂ Producer ਨੇ ਕਹਤਾ ਉਦਾਂ ਉਹਨੇ ਕਰਨਾ।
Enjoy.
ਇਹ ਤਾਂ ਬਾਈ ਐਵੇਂ ਦਾ ਕੁਝ ਵੀ ਨਹੀਂ ਹੈਗਾ। ਫਿਲਮ ਬਹੁਤ ਵਧੀਆ ਲੱਗੀ, ਬਹੁਤ। 10 ਵਿੱਚੋਂ 10 ਨੰਬਰ ਹੈ ਮੇਰੇ।
ਅੱਛਾ ਜੀ।
ਹਾਂਜੀ।
Thank you Roshan ਜੀ, ਕਿਵੇਂ ਦਾ ਤਜਰਬਾ ਰਿਹਾ ਇਸ ਫਿਲਮ ਨੂੰ ਲੈ ਕੇ?
ਇਹ ਫਿਲਮ ਬਹੁਤ ਜ਼ਬਰਦਸਤ ਹੈ। ਆਪਣੀ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਜੋੜੀ ਹੈ ਨਾ, ਮੈਨੂੰ ਤਾਂ ਸ਼ਾਹਰੁਖ ਖਾਨ ਤੇ ਕਜੋਲ ਦੀ ਜੋੜੀ ਯਾਦ ਆਉਂਦੀ ਹੈ। ਐਵਰਗ੍ਰੀਨ ਜੋੜੀ ਹੈ, ਜਿੰਨੀ ਮਰਜ਼ੀ ਫਿਲਮਾਂ ਦੇਖ ਲਓ, ਐਕਟਿੰਗ ਇੰਨੀ ਜ਼ਬਰਦਸਤ ਕਰਦੇ। ਦੇਖੋ, ਬਾਲੀਵੁੱਡ 'ਚ ਵੀ ਰਾਜ ਕਰ ਰਿਹਾ ਹੈ ਤੇ ਮੈਨੂੰ ਇਹ ਵੀ ਤੁਹਾਨੂੰ ਹੈਰਾਨੀ ਨਹੀਂ ਹੋਊਗੀ, ਆਉਣ ਵਾਲੇ ਟਾਈਮ 'ਚ ਹਾਲੀਵੁੱਡ 'ਚ ਵੀ ਕਰਨਗੇ ਕੰਮ ਕਰ ਇਹ ਆਪਣੇ ਸੋਨਮ ਬਾਜਵਾ ਤੇ ਐਮੀ ਵਿਰਕ। ਬਾਕੀ ਨਿਰਮਲ ਰਿਸ਼ੀ ਮੈਮ ਨੇ।
ਪਹਿਲਾ ਪਾਰਟ, ਦੂਜਾ ਪਾਰਟ, ਹੁਣ ਚੌਥਾ ਆ ਗਿਆ। ਇਹ ਵੀ ਮੇਰਾ ਇਤਿਹਾਸ 'ਚ ਲਿਖਿਆ ਜਾਣਾ ਚੌਥਾ।
ਮੈਨੂੰ ਲੱਗਦਾ 50 ਪਾਰਟ ਬਣਨਗੇ ਦੀ। ਜਿੰਨੀ ਜ਼ਿੰਦਗੀ ਹੈ ਮੇਰੀ, ਮੈਂ ਸਾਰੀ ਜ਼ਿੰਦਗੀ ਮਰਨ ਤੱਕ ਇਹਨਾਂ ਦੀ ਪਾਰਟ ਹੀ ਦੇਖਣਾ ਤੇ ਇੰਨਾ ਇੰਜੋਏ ਕਰਨਾ ਹੈ। ਸੋਨਮ ਬਾਜਵਾ ਨੇ ਇੰਨੀ ਜ਼ਬਰਦਸਤ ਐਕਟਿੰਗ ਕੀਤੀ ਹੈ, ਬਾਕੀ ਨਿਰਮਲ ਰਿਸ਼ੀ ਜੀ ਨੇ।
ਕੁੜੀਆਂ ਇਹ ਜੀ ਹੋਣੀਆਂ ਚਾਹੀਦੀਆਂ, ਜਿਵੇਂ ਮਤਲਬ ਕਹਿੰਦੇ ਐਵੇਂ ਉਹ ਜਿਵੇਂ ਕਹਿੰਦੇ ਨੇ ਸੌਰੀ ਸੌਰੀ, ਮਤਲਬ ਜਿਵੇਂ ਉਹ ਨਮਰਤਾ ਜੀ ਵਾਲੇ ਵਿਖਾਈ ਜਾਂਦੇ, ਜਿਵੇਂ ਕਿਰਦਾਰ ਇਹ ਜਿਹੇ ਹੋਣੇ ਚਾਹੀਦੇ ਨੇ।
ਇਹ ਦੇਖੋ, ਮੈਸੇਜ ਹੈ ਇੱਕ, ਫਿਲਮਾਂ ਬਣਦੀਆਂ ਮੈਸੇਜ ਵਾਸਤੇ। ਦੇਖੋ, ਅੱਜ ਕੱਲ ਮਾਡਰਨ ਜ਼ਮਾਨਾ ਹੈ, ਇਹ ਚੀਜ਼ਾਂ ਵੀ ਵਾਪਰਦੀਆਂ, ਸੁਸਾਇਟੀ 'ਚ ਵਾਪਰਦੀਆਂ, ਤਾਂ ਹੀ ਇਹਨਾਂ ਨੇ ਲਿੱਤੀਆਂ ਤੇ ਮੈਸੇਜ ਦਿੱਤਾ ਹੈ ਕਿ ਦੇਖੋ, ਇਸ ਚੀਜ਼ ਤੋਂ ਆਪਾਂ ਸਿੱਖ ਲਈਏ ਤੇ ਇਹ ਚੀਜ਼ਾਂ ਨਾ ਕਰੀਏ। ਮੈਸੇਜ ਵਾਲੀ ਫਿਲਮ ਹੈ ਜੀ। ਮੁੰਡੇ ਕਰ ਸਕਦੇ ਆ ਫਿਲਮਾਂ ਤੇ ਕੁੜੀ ਤੇ ਕਿਉਂ ਨਹੀਂ ਐਕਸਪੈਰੀਮੈਂਟ ਕਰ ਸਕਦੇ? ਤੇ ਐਕਸਪੈਰੀਮੈਂਟ ਕੀਤਾ, ਵਧੀਆ ਰਿਹਾ ਇੰਜੋਏ।
ਅੱਜ ਕੱਲ੍ਹ ਜਿਵੇਂ ਹੁਣ ਵੇਖੋ ਕੁੜੀਆਂ ਕੀ ਗਲਤ ਵੀ ਕਰ ਰਹੀਆਂ ਨੇ ਤੇ ਆਪਾਂ ਆਲ ਸਮਾਜ ਵੇਖੀਏ, ਉਹ ਸਮਾਜ ਨੂੰ ਇਹ ਫਿਲਮਾਂ ਦੇਖੋ ਕੋਈ ਸੁਧਾਰਨਗੀਆਂ ਵੀ, ਜੇਕਰ ਤੁਸੀਂ ਕਹਿ ਰਹੇ ਹੋ ਫਿਲਮ ਦਾ ਮੈਸੇਜ ਕੁਝ ਹੋਰ ਹੈਗਾ।
ਦੇਖੋ, ਬਿਲਕੁਲ ਜੀ, ਜਦ ਦੇਖਣਗੇ ਉਹ ਜਿਹੜੀ ਕੁੜੀਆਂ ਕਰਦੀਆਂ ਉਹ ਵੀ ਪਿੱਛੇ ਹਟਣਗੀਆਂ, ਹਨਾ? ਸੋ ਇਹ ਮੈਸੇਜ ਹੈਗੇ। ਬਾਕੀ ਆਪਣੇ ਨਿਰਮਲ ਰਿਸ਼ੀ ਜੀ ਨੇ, ਸੋਨੀਆ ਜੀ ਨੇ, ਅੰਮ੍ਰਿਤ ਜੀ ਨੇ, ਦੁੱਤਾ ਜੀ ਨੇ, ਦੋਸਤੀ ਦੇ ਬੜੀ ਵਧੀਆ ਐਕਟਿੰਗ ਕੀਤੀ ਹੈ, ਦੋਸਤੀ ਨਿਭਾਈ ਹੈ। ਸਾਰੇ ਤੁਸੀਂ ਦੇਖ ਸਕਦੇ, ਇੰਜੋਏ ਬਹੁਤ ਕਰਦੇ ਹੋ। ਮੈਂ ਹੱਸਿਆ ਬਹੁਤ ਫਿਲਮ 'ਚ।
ਅੱਛਾ ਜੀ।
ਤੇ thank you ਤੁਹਾਡਾ ਵੀ, ਚੈਨਲ ਦਾ ਵੀ, ਸੰਦੀਪ ਭਾਜੀ ਤੁਹਾਡਾ ਵੀ thank you ਜੀ।